ਇੱਥੇ ਦੇ ਦੋ ਬਾਈ।
ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਕੁਛ ਆ ਜਾ ਪੁੱਤ, ਆ ਜਾ।
ਆ ਜਾਓ, ਆ ਜਾਓ। ਦੇਖ ਸਕਦੇ ਹੋ ਬਾਈ ਬੱਚੇ ਕਿਵੇਂ ਰੋ ਰਹੇ ਨੇ ਵਿਚਾਰੇ, ਹਨਾ। ਘਰ ਛੱਡਣਾ ਬਹੁਤ ਔਖਾ ਹੈ, ਘਰ ਛੱਡਣਾ ਬਹੁਤ ਔਖਾ ਹੈ।
ਹਾਂ, ਘਰ ਨਾ ਰੋਈ ਜਾਂਦੀ ਛੋਟੀ ਉਹ ਰੋਈ ਜਾਂਦੀ ਵਿਚਾਰੀ।
ਇਹ ਜਿਹੜੇ ਹਾਲਾਤ ਨੇ ਦੇਖ ਸਕਦੇ ਹੋ, ਇੱਕ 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 ਧੀ, ਸਾਡੀ ਧੀ ਆਪਣੀ,
ਆ ਜਾ ਪੁੱਤ ਤੂੰ ਸਾਡੀ ਕੁੜੀ ਆ ਜਾ।
ਆ ਜਾ ਮੇਰਾ ਪੁੱਤ, ਆ ਜਾ, ਫੜ ਕੇ ਰੱਖ।
ਦੇਖ ਸਕਦੇ ਹੋ ਛੋਟਾ ਬੱਚਾ ਵਿਚਾਰਾ, ਇਹਨਾਂ
ਚੱਲ ਮੇਰਾ ਪੁੱਤ, ਫੜ ਕੇ ਰੱਖ।
ਨੂੰ ਕੁਝ ਨਹੀਂ ਪਤਾ ਵਿਚਾਰਿਆਂ ਨੂੰ ਹਨਾ ਵੀ ਕੀ ਨੁਕਸਾਨ ਹੋ ਰਿਹਾ ਕੀ ਨਾ।
ਆ ਜਾ, ਆ ਜਾ ਪੁੱਤ, ਕੁਛ ਘਬਰਾ ਨਾ ਮੇਰਾ ਪੁੱਤ,
ਆਇਆ ਧੀਏ, ਆ ਜਾ।
ਆ ਜਾ। ਉਹ ਯਾਰ ਰੋਈ ਯਾਰ ਗੱਲ ਨਾ ਦਰਦ ਛੋਟੀ ਛੋਟੀ ਰਹਿੰਦੀ ਹੈ।
ਘਰ ਛੱਡਣੇ ਬਹੁਤ ਔਖੇ ਨੇ।
ਆ ਮੇਰਾ ਪੁੱਤ ਓਏ, ਇਹ ਮੇਰਾ ਪੁੱਤ ਦਲੇਰ ਆ, ਮੇਰੀ ਬਿਲਕੁਲ ਛੋਟੀ ਕੁੜੀ ਹੋਈ ਇਹਦੇ ਵਰਗੀ ਆ।
ਕਿਵੇਂ ਕੋਠਿਆਂ ਦੇ ਉੱਪਰ ਖੜ ਕੇ ਬੇਸਬਰੀ ਨਾਲ ਇੰਤਜ਼ਾਰ ਕਰਨਾ ਕਿ ਕੋਈ ਆਊਗਾ, ਤੇ ਕਿਵੇਂ ਨਿਉਆਂ ਦੇ ਵਿੱਚ ਪਾਣੀ ਪੈ ਰਿਹਾ, ਆਪਣੇ ਹੱਥੀਂ ਘਰ ਪਾਏ ਤੇ ਅੱਜ ਸਾਹਮਣੇ ਨਿਉਆਂ ਦੇ ਵਿੱਚ ਪਾਣੀ ਪੈਂਦਾ ਦੇਖ ਰਹੇ ਨੇ।
ਆ ਜਾ, ਆਇਆ ਪੁੱਤ, ਆ ਜਾ ਮੇਰਾ ਪੁੱਤ, ਆ ਜਾ।
ਧੰਨ ਨੇ ਇਹ ਲੋਕ ਵੀ, ਧੰਨ ਨੇ ਬਾਈ ਜਿਹੜੇ ਮਾਰਾਂ ਝੱਲਦੇ ਆ।
ਇਹਨੂੰ ਫੜ ਕੇ ਰੱਖੀ ਮਾੜਾ ਜਿਹਾ ਦਲਜੀਤ, ਇਹਨੂੰ ਫੜ, ਕੰਧ ਨੂੰ ਫੜ, ਕੰਧ ਨੂੰ ਫੜ ਦੇ।
ਨਹੀਂ ਬਾਈ, ਸਹੀ ਹੈ ਨੰਬਰ, ਤੁਹਾਨੂੰ ਦੁਬਾਰੇ ਲਿਖ ਲਓ, ਦੁਬਾਰੇ ਲਿਖਾਈ ਬਾਈ ਨੰਬਰ।
ਇੱਥੇ ਇੱਥੇ ਪੈਰ ਰੱਖ।
ਇਹ 7 6 9 2
ਪੌੜੀ ਲਿਆਓ, ਪੌੜੀ
2 2 ਵਾਰੀ 0 1
ਨਾਲ ਜਾਊਗਾ ਬਾਈ, ਬਾਈ ਜਾਊ ਨਾ, ਕੋਈ ਨਹੀਂ, ਛੱਡ ਦਾਂਗੇ, ਛੱਡ ਦਾਂਗੇ, ਨਾਲ ਆਊ ਬਾਈ।
0 ਤੋਂ ਬਾਅਦ 1 0 0।
ਕੋਈ ਨਹੀਂ, ਬਾਈ ਤੋਂ ਸੇਵਾ ਲਵਾਂਗੇ, ਸੇਵਾ ਵੀ ਕਰਵਾਵਾਂਗੇ ਨਾਲ। ਕੋਈ ਵਿਹਲਾ ਹੋਣਾ ਬਈ, ਇੱਧਰ ਫਸੇ ਹੋ ਪਏ ਆ, ਨਾਲੇ ਲੋਕਲ ਫਿਰ ਵੀਰ ਆ। ਕੋਈ ਨਹੀਂ ਭੈਣੇ, ਆ ਗਏ ਅਸੀਂ, ਬਹੁਤ
ਨੂਰ
76 92।
ਹੁਸ਼ਿਆਰਪੁਰ ਤੋਂ ਆਏ ਆ ਭੈਣੇ, ਉੱਥੇ ਕੰਮ ਚੱਲਦਾ ਸੀ ਸੇਵਾ।
ਹਾਂ, 76 922 0 0 100 ਸਹੀ ਆ ਇਹ ਨੰਬਰ ਆ।
ਪੁੱਤ ਰੋਣਾ ਕੋਈ ਗੱਲ ਨਹੀਂ ਪੁੱਤ, ਰੋਣਾ ਕੁਛ ਨਹੀਂ ਹੁੰਦਾ,
ਰੋਣਾ ਨਹੀਂ ਪੁੱਤ, ਰੋਣਾ ਨਹੀਂ।
ਹੱਥ ਫੜਾ, ਐਂ ਦੀ ਚੜਿਆ,
ਰੋਣਾ ਮੇਰਾ ਪੁੱਤ।
ਪੌੜੀ ਉੱਤੋਂ ਦੀ ਆ ਜਾ ਪੁੱਤ।
ਪੌੜੀ ਉੱਤੋਂ ਦੀ ਆ ਜਾ ਮੇਰਾ ਪੁੱਤ, ਨਾਲ ਲੈ
ਚੜ ਜਾ,
ਰੁਕ ਜਾ, ਬੋਰਡ ਅੱਗੇ ਕਰ ਲੈਂਦਾ ਫਿਰ ਤੁਹਾਨੂੰ।
ਜਾਓ, ਨਾਲ ਲੈ ਜਾਓ, ਬੂਟ ਅੱਗੇ ਲੈ ਜਾਓ।
ਹੱਥ ਫੜ। ਕੁਛ ਨਹੀਂ ਹੁੰਦਾ ਪੁੱਤ, ਫਿਰ ਕੀ ਉਹਦੇ ਮਾਮੇ ਨੇ ਆਏ ਨਾ ਅੱਗੋਂ।
ਰੋਣਾ ਨਹੀਂ ਪੁੱਤ, ਰੋਣਾ ਨਹੀਂ।
ਰੋਣਾ ਨਹੀਂ ਮੇਰਾ ਪੁੱਤ, ਇਹ ਬਸ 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 ਮੇਰਾ ਪੁੱਤ, ਇੱਥੇ ਨਾ ਫੜ ਕੇ, ਫੜ
ਹੌਲੀ ਹੌਲੀ,
ਹੌਲੀ ਹੌਲੀ ਫੜੀ ਬਾਈ ਦਲਜੀਤ ਬਾਈ,
ਕੇ ਆ ਜਾ, ਉਤਰੂਗੀ ਮੇਰਾ ਪੁੱਤ, ਆ ਜਾ ਥੱਲੇ ਬੈਠ,
ਰੁਕ ਜਾ, ਮੇਰੇ ਮੁੰਡੇ ਪੈਰਾਂ ਤੇ
ਹੌਲੀ।
ਆ
ਕੋਈ ਨਾ
ਉਤਰ ਜਾਂਦੇ ਨਾ।
ਮੋਢੇ ਪੈਰਾਂ ਤੇ, ਹਾਂ ਏਦਾਂ, ਹਾਂ
ਕੋਈ ਨਾ, ਮੈਂ ਤਾਰ ਦਿੰਦਾ।
ਆ ਗਿਆ, ਆ ਗਿਆ, ਆ ਜਾ ਪੁੱਤ, ਆ ਜਾ, ਕੁਛ ਨਹੀਂ ਹੁੰਦਾ।
ਬਸ ਬਸ, ਬੈਠ ਮੇਰਾ ਪੁੱਤ, ਰੋਣਾ ਇੱਥੇ ਬੈਠ, ਇੱਥੇ ਬੈਠ,
ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਉਰੀ ਬਹਿ ਜਾ।
ਇੱਕ ਹੋਰ ਇੱਧਰ ਹੈਗੇ ਘਰ, ਉਹਨਾਂ ਨੂੰ ਪੁੱਛ
ਆ ਜੈਕਟ ਪਵਾ,
ਰੋਣਾ ਨਹੀਂ, ਰੋਣਾ ਨਹੀਂ
ਲਈਏ
ਇੱਕ
ਪੁੱਤ, ਬਹਿ ਜਾ।
ਜੈਕਟ ਪਵਾ, ਆਹ ਕਰ,
ਇੱਧਰ ਬੱਚਾ ਤੇ ਇੱਕ ਬੀਬੀ ਆ, ਉਹ ਲੈ ਲਈਏ ਪਹਿਲਾਂ।
ਆਪਣੇ।
ਆ ਪਰਲੇ ਪਾਸੇ ਉਹ ਮੁੰਡਾ ਗਿਆ ਉਧਰ।
ਆ ਬੱਚਾ ਤੇ ਜੈਕਟ ਪਵਾ ਦੋ ਬਾਈ,
ਚੱਲੀਏ ਬਾਈ।
ਚੱਲ
ਜੈਕਟ
ਭਾਜੀ ਖਿੱਚੀ ਰਾਜੀ।
ਜੇ ਕੋਈ ਲੋੜ ਹੋਈ ਫੋਨ ਮਾਰ ਦਿਓ ਬਾਈ।
ਆ ਫੜ ਮੇਰਾ ਪੁੱਤ, ਜੈਕਟ ਪਾ, ਜੈਕਟ ਪਾ ਮੇਰਾ ਪੁੱਤ, ਲੈ ਫੜ, ਕੁਛ ਨਹੀਂ ਹੋਣਾ ਮੇਰਾ ਪੁੱਤ, ਰੋਣਾ
ਕੁਛ ਨਹੀਂ ਹੁੰਦਾ।
ਕੀ ਕਰਨਾ, ਜਾਣਾ ਕਿਹਨੇ?
ਰੋਣਾ ਰੋਣਾ, ਪਾਣੀ ਪੀ,
ਬੱਚੇ ਨੇ ਲਿਆ ਫਿਰ
ਕਿਹੜੀ ਜੀ? ਉਹ ਵਾਲੀ ਉਹ ਚਲ ਗਿਆ ਮੁੰਡਾ, ਲੱਗ ਗਿਆ ਪਤਾ ਬੱਚਾ ਬੀਬੀ ਆ।
ਕਿੱਧਰ ਦੀ?
ਹਾਂਜੀ ਭਾਈ ਕਰ ਸਟਾਰਟ।
ਉਹ ਕੱਢ ਲੈਣੇ, ਲੈ ਫੜ ਮੇਰਾ ਪੁੱਤ, ਪਾਣੀ ਪੀ, ਪਾਣੀ ਪੀ ਮੇਰਾ ਪੁੱਤ, ਓਏ ਮੇਰਾ ਪੁੱਤ
ਦੂਜੀ ਕਿਸ਼ਤੀ ਬਾਕੀ
ਉਹ ਕੋਈ ਨੀ, ਘਰ ਲੱਭ ਲੈਨੇ ਆ, ਲੈ ਜਾਂਦੇ।
ਓਏ, ਕੀ ਨਾਮ ਮੇਰੇ ਪੁੱਤ ਦਾ?
ਫਿਰ ਹੁਣੀ ਲੈ ਚੱਲਦੇ ਨਾ ਬਾਈ।
ਹੈ ਆ ਦੇਖ, ਰੋਂਦੀ ਨਹੀਂ ਛੋਟੀ ਜੀ, ਦੇਖ ਹੈ ਛੋਟੀ ਰੋਂਦੀ ਨਹੀਂ ਸਾਡੀ ਕੁੜੀ ਓਏ।
ਓਏ ਉਹ ਮੁੰਡੇ ਘਰ ਵਾਲੇ ਨੇ ਰਾਜੀ ਖਿੱਚੀ ਰਾਜੀ।
ਠੀਕ ਆ, ਪੜ੍ਹਦੀ ਆ? ਪੜ੍ਹਦਾ ਮੇਰਾ ਪੁੱਤ?
ਜੋਰ ਨਾ ਮਾਰੋ, ਚੱਲਦਾ ਆ।
ਕਿਹੜੀ ਕਲਾਸ ਚ ਪੜ੍ਹਦਾ ਦੱਸ? LKG ਚ। ਇਹ ਡੈਡੀ ਆ, ਆ ਭੈਣ।
ਲੈ ਕੇ ਜਾਣਾ ਵੇ? ਲੈ ਜਾਓ ਬਾਈ ਫਿਰ ਹੁਣੀ ਚੜਾ ਗਈ।
ਉਰੀ ਆ ਗਈ ਉੱਪਰ ਦੀ।
ਇੱਥੇ ਆ ਜਾਣਗੇ, ਇੱਥੇ ਆ ਜਾਣਗੇ, ਇੱਥੇ ਹੀ।
ਚੱਲ ਆ ਜਾ
ਨਹੀਂ ਇੱਧਰ ਆਈ ਹੈ ਕਿ ਇੱਥੇ ਚਲਾਉਣਾ?
ਤੇ ਘਰੇ ਘਰੇ ਨਹੀਂ ਜਾ ਸਕਦਾ ਆਪਣੇ ਐ ਦੀ।
ਮੈਨੂੰ ਤਾਂ ਮੁੰਡਾ ਕਹਿੰਦਾ ਘਰੇ ਲੈ ਆਓ, ਇੱਥੇ ਬਜ਼ੁਰਗ ਦਾ
ਘਰੇ ਬਾਈ, ਜਾ ਸਕਦਾ ਘਰੇ, ਪਰ ਕੌਣ ਕਿਹਨੂੰ ਲਿਜਾਣਾ, ਕਿਹਨੂੰ ਮਾਤਾ?
ਆਹੋ, ਆਉਂਦੀ ਕਰ ਲਈਏ ਘਰੇ।
ਬੱਚਾ ਹੈਗਾ।
ਚੱਲ ਮਾਤਾ ਨੂੰ ਉਧਰ ਹੀ ਚੜਾਓ ਯਾਰ, ਪਾਣੀ ਥੋੜਾ ਨਾ
ਆ ਫੋਨ
ਚੜਾ ਬਾਈ, ਚੜਾ ਮਾਤਾ
ਲਾਓ।
ਭਾਈ ਤੇਰਾ ਬਾਈ ਦਾ
ਨੂੰ।
2-3 ਫੁੱਟ ਹੈਗਾ।
ਆ ਚੱਲਿਆ ਫਿਰ ਲਾਓ ਉੱਥੇ, ਲਾਓ ਲਾਓ ਫਿਰ ਉਧਰ ਲਾਓ।
ਆ ਫੋਨ।
ਰੋਣਾ ਨਹੀਂ ਪੁੱਤ, ਰੋਣਾ ਨਹੀਂ, ਚੁੱਪ ਕਰ।
ਪੁੱਤ ਪਾਣੀ ਪੀ ਮੇਰਾ ਪੁੱਤ, ਪੀ ਲੈ ਪਾਣੀ, ਆ ਢੱਕਣ ਲਾ ਵੀ।
ਐਂ ਦੀ ਕਰੋ ਨਾ, ਐਂ ਦੀ, ਐਂ ਦੀ।
ਆਓ ਤਾਂ ਆ ਗਿਆ ਥੱਲੇ, ਥੱਲੇ ਆ ਕੇ ਪੌੜੀਆਂ ਚੜਾ ਲੈਨੇ ਆ।
ਉਰੀ ਆ ਗਏ, ਉਰੀ ਆ ਗਏ।
ਚੱਲ ਚਲਾ ਫੇ।
ਹੇ ਵਾਹਿਗੁਰੂ, ਏ ਰੱਬਾ ਮੇਰਿਆ।